ਕੀਤੀ ਜਦੋਂ ਪਛਾਣ ਸੰਗਤ ਸਿੰਘ ਸ਼ਹੀਦ ਦੀ, ਗੁਰੂ ਗੋਬਿੰਦ ਸਿੰਘ ਨੇ ਸਭ ਦਾ ਦਿਲ ਦਹਿਲਾਇਆ। ਕਲਗੀਆਂ ਵਾਲਾ ਬਚ ਕੇ, ਕਲਗੀਆਂ ਵਾਲਾ ਬਚ ਕੇ ਨਿਕਲ ਗਿਆ ਚਮਕੌਰ ਚੋਂ। ਸਰਹੰਦ ਸੂਬੇ ਨੇ ਹੈਜ਼ਾ ਦਾ ਸ਼ੋਰ ਮਚਾਇਆ। ਪੈੜਾਂ ਦੇਖ ਚੜ੍ਹਾਈ, ਪੈੜਾਂ ਦੇਖ ਚੜ੍ਹਾਈ ਕੀਤੀ ਪਿੱਛੇ ਫੌਜਾਂ ਨੇ। ਨਵਾਬ ਦਲੇਰ ਖਾਨ ਨੇ ਸਖਤ ਹੁਕਮ ਸੁਣਾਇਆ। ਸਤਿਗੁਰ ਸਾਹਿਬ ਪਹੁੰਚੇ, ਸਤਿਗੁਰ ਸਾਹਿਬ ਪਹੁੰਚੇ ਵਿੱਚ ਬਹਿਲੋਲਪੁਰੀ। ਖੱਤਰੀ ਜਦੋਂ ਨਗੀਨਾ ਜਾ ਕੇ ਪੁੱਛ ਪੁਛਾਇਆ। ਖਬਰਾਂ ਮਿਲੀਆਂ ਸਤਿਗੁਰ, ਉਹ ਖਬਰਾਂ ਮਿਲੀਆਂ ਸਤਿਗੁਰ ਮਾਛੀਵਾੜੇ ਪਹੁੰਚ ਗਏ। ਜ਼ਾਲਮ ਦਲ ਨੇ ਘੇਰਾ ਦਿਨ ਛਿਪਦੇ ਨੂੰ ਪਾਇਆ। ਇੱਥੋਂ ਬਚ ਬਚਾ ਕੇ ਸਤਿਗੁਰ ਜਿਉਂਦਾ ਨਿਕਲ ਜਾਵੇ ਨਾ। ਕਰ ਲੋ ਕਾਇਮ ਮੋਰਚੇ, ਸਭਨਾਂ ਨੂੰ ਸਮਝਾਇਆ। ਉਤਰੀਆਂ ਸੈਨਾ ਚਾਰੇ, ਉਤਰੀਆਂ ਸੈਨਾ ਚਾਰੇ ਪਾਸੇ ਮਾਛੀਵਾੜੇ ਦੇ। ਧਰਤੀ ਡੋਲੇ ਖਾਂਦੀ, ਅੰਬਰ ਵੀ ਕਰ ਚਕਰਾਇਆ। ਸੈਨਾ ਦੇਖ ਚੁਫੇਰੇ, ਸੈਨਾ ਦੇਖ ਚੁਫੇਰੇ ਉੜ ਗਏ ਹੋਸ਼ ਗੁਲਾਬੇ ਦੇ। ਕੂਕੇ ਕਾਲ ਬਨੇਰੇ, ਕੂਕੇ ਕਾਲ ਬਨੇਰੇ, ਦਿਲ ਹੈ ਸੀਸ ਦਹਿਲਾਇਆ। ਤੱਤੀ ਵਾ ਨਾ ਲੱਗਦੀ, ਤੱਤੀ ਵਾ ਨਾ ਲੱਗਦੀ, ਸਤਿਗੁਰ ਕਹਿੰਦੇ ਦੋਹਾਂ ਨੂੰ। ਅੱਗੇ ਦੱਸ ਬਰਾਲਾ ਜੋ ਭਾਣਾ ਵਰਤਾਇਆ, ਅੱਗੇ ਦੱਸ ਬਰਾਲਾ ਜੋ ਭਾਣਾ ਵਰਤਾਇਆ।